ਨਿਹਾਲ। ਪੰਥ ਕੀ ਜੀਤ, ਪੰਥ ਕੀ ਜੀਤ।
ਸਿੱਖ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ ਜਾਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ, ਸਿੱਖ ਮੀਨ ਸਿੱਖ। ਆਪਾਂ ਸਾਰੇ ਗੁਰ ਭਾਈ ਹਾਂ, ਇਹ ਸਾਡੀਆਂ ਭੈਣਾਂ, ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਪਰਿਵਾਰ ਬਣਾਇਆ, ਸਾਂਝਾ ਪਰਿਵਾਰ। ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਤੁਸੀਂ ਅਸੀਂ ਸਾਰੇ। ਇਸ ਕਰਕੇ ਅਸੀਂ ਇੱਕ ਪਰਿਵਾਰ ਹਾਂ। ਤੇ ਜਦੋਂ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਬੈਠੀਦਾ ਵਾ, ਆਈਦਾ ਵਾ, ਬਾਤ ਪਾਈਦੀ ਆ ਗੁਰੂ ਦੀ, ਤਾਂ ਇਹ ਭਾਗਾਂ ਵਾਲੀ ਗੱਲ ਹੁੰਦੀ ਹੈ। ਕਿਉਂਕਿ ਮੈਂ ਇਹ ਵੀ ਜਾਣਦਾ ਕਿ ਜਦੋਂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਸਨ ਔਰ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦੇਣ ਆਏ, ਸਤਿਗੁਰੂ ਜੀ ਦੇ ਧੜ ਦਾ ਜਿਹੜਾ ਸੰਸਕਾਰ ਕੀਤਾ ਹੈ, ਇਹ ਕੋਈ ਸਧਾਰਨ ਗੱਲ ਨਹੀਂ ਸੀ। 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਆਉਣ ਵਾਲੀ ਹੈ, ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ। ਜਦੋਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਧਾਰਮਿਕ ਆਜ਼ਾਦੀ ਲਈ, ਤਿਲਕ ਜੰਜੂ ਦੀ ਰਾਖੀ ਲਈ, ਤਾਂ ਵਕਤ ਦੀ ਹਕੂਮਤ ਨੇ ਐਲਾਨ ਕੀਤਾ ਸੀ ਕਿ ਗੁਰੂ ਸਾਹਿਬ ਦੇ ਸਰੀਰ ਦਾ ਬਾਅਦ ਵਿੱਚ ਅਦਬ ਨਾ ਹੋਵੇ। ਤਾਂ ਉਦੋਂ ਦੋ ਸਿੱਖਾਂ ਦਾ ਬੜਾ ਉਚੇਚਾ ਜ਼ਿਕਰ ਹੈ। ਇੱਕ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਸੰਭਾਲਿਆ ਤੇ ਅਨੰਦਪੁਰ ਸਾਹਿਬ ਲਿਆਂਦਾ, ਤੇ ਦੂਜੇ ਸਿੱਖ ਨੇ ਬਾਬਾ ਲੱਖੀ ਸ਼ਾਹ ਜੀ ਵਣਜਾਰਾ। ਇਹ ਬੜੇ ਧਨਾਢ ਸਿੱਖ ਸਨ। ਜਿੱਥੇ ਭਾਰਤ ਦੀ ਪਹਿਲੀ ਪਾਰਲੀਮੈਂਟ ਬਣੀ, ਜਿੱਥੇ ਪਹਿਲਾਂ ਵਾਇਸਰਾਏ ਦਾ ਹਾਊਸ ਸੀ ਅੰਗਰੇਜ਼ਾਂ ਦੇ ਵੇਲੇ, ਇਹ ਸਾਰੀ ਜਗ੍ਹਾ ਭਾਈ ਲੱਖੀ ਸ਼ਾਹ ਵਣਜਾਰੇ ਦੀ ਆ, ਪਿੰਡ ਹੈ ਰਕਾਬਗੰਜ। ਔਰ ਕਿੰਨਾ ਗੁਰੂ ਦਾ ਮਹਾਨ ਸਿੱਖ ਸੀ ਬਾਬਾ ਲੱਖੀ ਸ਼ਾਹ ਵਣਜਾਰਾ। ਆਪਣੇ ਘਰ ਦੇ ਵਿੱਚ ਸਤਿਗੁਰੂ ਦੇ ਧੜ ਨੂੰ ਲਿਆਂਦਾ, ਧੜ ਨੂੰ ਬਾ ਅਦਬ ਆਪਣੇ ਅੰਦਰ ਮਹਿਲ ਨੁਮਾ ਘਰ ਦੇ ਵਿੱਚ ਰੱਖ ਕੇ ਔਰ ਪੂਰੀ ਮਾਣ ਮਰਿਆਦਾ ਦੇ ਨਾਲ ਅੰਦਰ ਰੱਖਿਆ। ਘਰ ਨੂੰ ਅੱਗ ਲਾਈ ਸੀ। ਆਪਣੇ ਘਰ ਨੂੰ ਅੱਗ ਲਾਉਣੀ ਸੌਖੀ ਗੱਲ ਨਹੀਂ ਹੈ, ਪਰ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਸਿੱਖੀ ਨੂੰ ਨਿਭਾਉਂਦਿਆਂ ਹੋਇਆਂ ਕਿ ਗੁਰੂ ਦੇ ਧੜ ਦਾ ਅਦਬ ਕਾਇਮ ਰਵੇ, ਉਹਦੇ ਵਿੱਚ ਕੋਈ ਬੇਅਦਬ ਨਹੀਂ ਵਾਲੀ ਗੱਲ ਨਾ ਹੋਵੇ, ਉਹਨਾਂ ਨੇ ਧੜ ਦਾ ਸੰਸਕਾਰ ਕਰਨ ਦੇ ਲਈ ਆਪਣੇ ਘਰ ਨੂੰ ਅੱਗ ਲਾਈ ਸੀ। ਔਰ ਉਹਦੇ ਤੋਂ ਬਾਅਦ ਵੀ ਜਿੰਨੇ ਵੀ ਸਿੱਖਾਂ ਨੂੰ ਇਹ ਹਥਿਆਰ ਦਿੱਤੇ ਜਾਂਦੇ ਰਹੇ ਨੇ, ਪਹਿਲਾਂ ਜਿਹੜਾ ਸਾਡਾ ਟਰੂਡ ਰੇਟ ਹੈ, ਰੋਡ ਹੈ ਵਪਾਰ ਵਾਲਾ, ਟਾਂਡੇ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਵੇ। ਟਾਂਡੇ ਵਣਜਾਰਿਆਂ ਦੇ ਨਾਲ ਜੁੜੇ ਹੋਏ, ਜਿੱਥੇ ਜਿੱਥੇ ਵਣਜਾਰੇ ਬਹਿੰਦੇ ਸੀ ਉਹਨੂੰ ਟਾਂਡਾ ਕਹਿੰਦੇ ਸੀ। ਉਹ ਕਾਫਲਿਆਂ ਦੇ ਰੂਪ ਦੇ ਵਿੱਚ ਚੱਲਦੇ ਸੀ ਔਰ ਸਿੱਖੀ ਦੀ ਬੜੀ ਸੇਵਾ ਕੀਤੀ। ਹਥਿਆਰ ਸ਼ਾਸਤਰ ਵੀ ਬਣਾ ਕੇ ਦਿੱਤੇ, ਗੁਰੂ ਸਾਹਿਬ ਜੀ ਦੇ ਗੁਰੂ ਪਰਿਵਾਰ ਦੇ ਸੁਨੇਹਾ ਸਿੱਖਾਂ ਦੇ ਇੱਧਰ ਉੱਧਰ ਪਹੁੰਚਾਉਣੇ ਔਰ ਹਰ ਵੇਲੇ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਰਹਿਣਾ, ਇਹ ਵੀ ਇਹਨਾਂ ਸਿੱਖਾਂ ਦੇ ਹਿੱਸੇ ਆਇਆ। ਬਾਬਾ ਬੰਦਾ ਸਿੰਘ ਬਹਾਦਰ, ਕਿਉਂਕਿ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਵੀ ਜ਼ਿਕਰ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ, ਜਿਨ੍ਹਾਂ ਨੇ ਸ਼ੀਂਹੇ ਮਸੰਦ ਨੂੰ ਬੰਨਿਆ ਸੀ ਉੱਥੇ ਬਾਬੇ ਬਕਾਲੇ, ਜਦੋਂ ਉਹਨੇ ਗੁਰੂ ਸਾਹਿਬ ਤੇ ਗੋਲੀ ਚਲਾ ਦਿੱਤੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਜਿਵੇਂ ਜਿਵੇਂ ਸਾਡੀ ਫੌਜ ਵਧੀ ਗਈ, ਉਹਨਾਂ ਨੂੰ ਹਥਿਆਰਾਂ ਦੀ ਲੋੜ ਸੀ ਤੇ ਇਹ ਬਹੁਤੇ ਹਥਿਆਰ ਜਿਹੜੇ ਆ, ਇਹ ਵਣਜਾਰੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੂੰ ਉਪਲਬਧ ਕਰਵਾਏ ਨੇ। ਤੋ ਇਹ ਮਾਣ ਵਾਲੀ ਗੱਲ ਆ, ਇਹ ਤੁਹਾਡੇ ਲਈ ਫਖਰ ਵਾਲੀ ਗੱਲ ਆ ਕਿ ਤੁਸੀਂ ਗੁਰੂ ਕਾਲ ਤੋਂ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਤਿਕਾਰੇ ਗਏ, ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋਏ ਹੋ। ਆਪਾਂ ਜਿਹੜੀ ਗੁਰੂ ਕਾਲ ਤੋਂ ਸਾਂਝ ਹੈ, ਇਹਨੂੰ ਹਮੇਸ਼ਾ ਹੋਰ ਜ਼ਿਆਦਾ ਗੂੜ੍ਹੀ ਬਣਾਉਣਾ ਹੈ। ਆਪਾਂ ਸਾਂਝ ਨੂੰ ਹੋਰ ਜ਼ਿਆਦਾ ਵਧਾਉਣਾ ਵਾ ਔਰ ਕਦੀ ਇੱਦਾਂ ਨਹੀਂ ਸਮਝਣਾ ਕਿ ਅਸੀਂ ਜੇ ਪੰਜਾਬ ਤੋਂ ਥੋੜਾ ਦੂਰ ਬੈਠੇ ਆ ਤੇ ਦੂਰ ਵਾ ਨਹੀਂ। ਸਿੱਖ ਕਦੀ ਗੁਰੂ ਤੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਸਾਡੇ ਕੇਂਦਰੀ ਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਕਦੀ ਦੂਰ ਨਹੀਂ ਹੈ।
ਤੁਹਾਡੇ ਲਈ ਹਰ ਸਿੱਖ ਦੇ ਅੰਦਰ ਮੁਹੱਬਤ ਹੈ, ਕਿਉਂਕਿ ਤੁਹਾਡੇ ਦਿਲਾਂ ਦੇ ਵਿੱਚ ਗੁਰੂ ਲਈ ਬਹੁਤ ਇਸ਼ਕ ਹੈ, ਪਿਆਰ ਹੈ। ਔਰ ਤੁਸੀਂ ਵੀ ਆਪਣੇ ਗੁਰਦੁਆਰਿਆਂ ਦੇ ਦਰਸ਼ਨਾਂ ਦੇ ਲਈ ਪੰਜਾਬ ਵਿੱਚ ਜਾਂਦੇ ਹੋ, ਬੱਚਿਆਂ ਨੂੰ ਲੈ ਕੇ ਜਾਂਦੇ ਹੋ। ਇਸ ਸਾਂਝ ਨੂੰ ਹਮੇਸ਼ਾ ਬਣਾ ਕੇ ਰੱਖਣਾ। ਮੈਂ ਪਿਛਲੇ ਮਹੀਨੇ ਹੀ ਤੇਲੰਗਾਨਾ ਗਿਆ ਸੀ। ਉੱਥੇ ਹੈਦਰਾਬਾਦ ਦੇ ਨੇੜੇ ਇੱਕ ਪਿੰਡ ਵਾ, ਸਾਰਾ ਵਣਜਾਰੇ ਸਿੱਖਾਂ ਦਾ ਪਿੰਡ ਵਾ ਉਹ, ਗਾਚੂ ਬਾਈ ਟਾਂਡਾ। ਉਹ ਜਿਹੜਾ ਪਿੰਡ ਆ, ਉਹ ਭਾਵੇਂ ਬੰਦੇ ਕੋਈ ਅਮੀਰ ਨਹੀਂ ਸਨ ਧਨ ਕਰਕੇ, ਪਰ ਸਿੱਖੀ ਕਰਕੇ ਬੜੇ ਅਮੀਰ। ਗੁਰਦੁਆਰੇ ਮੈਂ ਦੇਖਿਆ ਉਹਨਾਂ ਦੇ ਬੱਚੇ, ਜਦੋਂ ਮੈਂ ਗਿਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰਾ ਪਿੰਡ ਲੰਗਰਾਂ ਦੀ ਤਿਆਰੀ ਕਰਦਾ ਰਿਹਾ, ਸੇਵਾ ਕਰਦਾ ਰਿਹਾ। ਸ਼ਾਮ ਨੂੰ ਜਦੋਂ ਸਮਾਗਮ ਸੀ, ਛੋਟੇ ਛੋਟੇ ਬੱਚੇ ਨਗਾਰੇ ਵਜਾ ਰਹੇ, ਇੱਕ ਵੀ ਬੱਚਾ ਮੈਨੂੰ ਉਹਨਾਂ ਦਾ ਮੋਨਾ ਨਜ਼ਰ ਨਹੀਂ ਆਇਆ। ਭਾਵੇਂ ਉਹਨਾਂ ਦੇ ਲਈ ਕਈ ਮੁਸੀਬਤਾਂ ਵਾ ਉੱਥੇ, ਬਹੁਤ ਸਾਰੀਆਂ ਮੁਸ਼ਕਲਾਂ ਵਾ, ਪਰ ਗੁਰੂ ਦੀ ਸਿੱਖੀ ਨੂੰ ਉਹਨਾਂ ਨੇ ਦਿਲ ਦੇ ਨਾਲ ਲਾ ਕੇ ਰੱਖਿਆ ਹੋਇਆ। ਔਰ ਇੱਥੇ ਵੀ ਜਦੋਂ ਮੈਂ ਆਇਆ, ਮੈਨੂੰ ਦੱਸਿਆ ਗਿਆ ਵੀ ਇੱਥੇ ਸਿੱਖ, ਵਣਜਾਰੇ ਸਿੱਖ ਬਹੁਤ ਜ਼ਿਆਦਾ ਨੇ, ਗੁਰੂ ਦੀ ਸਿੱਖੀ ਨਾਲ ਪ੍ਰੇਮ ਕਰਦੇ ਨੇ, ਖੇਤੀ ਕਰਦੇ ਨੇ, ਨੌਕਰੀ ਵੀ ਕਰਦੇ ਨੇ, ਕੁਛ ਆਪਣੇ ਕੰਮ ਧੰਦੇ ਕਰਦੇ ਨੇ, ਤੇ ਸਾਰਾ ਕੁਛ ਕਰਦਿਆਂ ਗੁਰੂ ਦੇ ਨਾਲ ਜੁੜੇ ਨੇ, ਗੁਰਬਾਣੀ ਸਿਧਾਂਤਾਂ ਨੂੰ ਮੰਨਦੇ ਨੇ, ਇਤਿਹਾਸ ਦੇ ਨਾਲ ਓਤ-ਪੋਤ ਨੇ, ਇਤਿਹਾਸ ਨੂੰ ਸਮਝਦੇ ਨੇ, ਤਾਂ ਮੈਨੂੰ ਖੁਸ਼ੀ ਹੋਈ। ਆਪਾਂ ਸਾਰਿਆਂ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ, ਆਪਾਂ ਸਿੱਖ ਸਿਰਫ ਸਿੱਖ ਵਾ। ਮੈਂ, ਤੁਸੀਂ, ਪੰਜਾਬ ਵਿੱਚ ਰਹਿਣ ਵਾਲੇ ਸਿੱਖ, ਇੱਥੋਂ ਤੱਕ ਕਿ ਸਿੱਖ ਤੇ ਪਾਕਿਸਤਾਨ ਦੇ ਵਿੱਚ ਵੀ ਬੜੇ ਨੇ। ਮੈਂ ਉੱਥੇ ਗਿਆ ਵਾਂ ਅਕਤੂਬਰ ਮਹੀਨੇ ਦੇ ਵਿੱਚ, ਉੱਥੇ ਵੀ ਇਹ ਖਾਸੀਅਤ ਆ, ਇੱਕ ਸਿੱਖ ਮੋਨਾ ਨਹੀਂ ਉੱਥੇ ਵੀ। ਗੁਰਬਾਣੀ ਦੇ ਨਾਲ ਉਹ 13 ਸਾਲ ਦੀ ਉਮਰ ਤੋਂ ਬੱਚੇ ਨੂੰ ਜੋੜਦੇ। ਤੋ ਸਿੱਖ ਹੁਣ ਵਰਲਡ ਵਾਈਡ ਹੋ ਗਏ ਨੇ, ਸਾਰੀ ਦੁਨੀਆ ਦੇ ਵਿੱਚ ਨੇ, ਕੋਨੇ-ਕੋਨੇ ਦੇ ਵਿੱਚ ਨੇ। ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ, ਇਹਦੇ ਰਾਹੀਂ ਆਪਾਂ ਇੱਕ ਮੁੱਠ ਰਹਿਣਾ। ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਵਾਂਗਾ। ਆਪਾਂ ਗੁਰਮਤਿ ਦੀ ਜਿਹੜੀ ਸਾਂਝ ਆ, ਇਹਨੂੰ ਪਾਉਂਦੇ ਰਵਾਂਗੇ, ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ, ਸਰੀਰਾਂ ਨਾਲ ਨਹੀਂ ਹੈ। ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ। ਇੱਕ ਸਰੀਰ ਇੱਕ ਥਾਂ ਤੇ ਆ, ਮੈਂ ਮੰਨ ਲਓ ਇੱਥੇ ਆਇਆ ਤੇ ਇੱਥੇ ਹੀ ਆ, ਦੂਜੀ ਥਾਂ ਤੇ ਨਹੀਂ ਹੋ ਸਕਦਾ। ਪਰ ਜਿਹੜਾ ਸ਼ਬਦ ਵਾ, ਉਹ ਹਰ ਥਾਂ ਦੇ ਉੱਤੇ ਆ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਹਮੇਸ਼ਾ ਨਾਲ ਆ। ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ? ਉਹ ਗੁਰੂ ਆ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ, ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ। 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ। ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ। ਸਮੂਹਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ, ਜਿਹੜਾ ਪੰਥ ਚੜ੍ਹਦੀ ਕਲਾ 'ਚ ਰਹਿੰਦਾ ਹੈ, ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ, ਜਿਹੜਾ ਪੰਥ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੱਲ ਕੇ ਸਰਬੱਤ ਦੇ ਭਲੇ ਦੇ, ਮਾਨਵਤਾ ਦੇ ਭਲੇ ਦੇ, ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਹੈ। ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਕਾ ਪੰਥ ਹਰ ਪਾਸੇ ਵਿਚਰਦਾ ਹੈ। ਤੋ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾ ਨਹੀਂ। ਇਹ ਗੱਲ ਚੇਤਿਆਂ 'ਚ ਰੱਖਣੀ ਹੈ। ਦੂਜੀ ਗੱਲ, ਆਪਣੀ ਬੋਲੀ, ਮਦਰ ਲੈਂਗੁਏਜ ਪੰਜਾਬੀ, ਜਿਹਦੀ ਲਿਪੀ ਗੁਰਮੁਖੀ ਆ, ਇਹਦੇ ਨਾਲ ਤੁਸੀਂ ਜੁੜੇ ਹੋ, ਮੈਨੂੰ ਪਤਾ ਹੈ। ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ। ਸਕੂਲਾਂ ਦੇ ਵਿੱਚ ਨਹੀਂ ਹੈ, ਵੱਖਰੀ ਗੱਲ ਹੈ, ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ। ਮਾਂ ਖੁਦ ਪੰਜਾਬੀ ਸਿੱਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ, ਊੜਾ ਐੜਾ ਈੜੀ ਸੱਸਾ ਹਾਹਾ। ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ, ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ। ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ, ਸਮਝਣਾ ਹੈ ਬਾਣੀ ਨੂੰ, ਤਾਂ ਗੁਰਮੁਖੀ ਆਉਣੀ ਚਾਹੀਦੀ ਆ, ਪੰਜਾਬੀ ਆਉਣੀ ਚਾਹੀਦੀ ਆ। ਤੋ ਮੇਰੀ ਆਪ ਜੀ ਨੂੰ ਅਪੀਲ ਆ, ਤੁਸੀਂ ਪੰਜਾਬੀ ਬੋਲਦੇ ਹੋ, ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ, ਲਹਿਜਾ ਬੜਾ ਚੰਗਾ ਵਾ। ਸਾਰੀਆਂ ਬੋਲੀਆਂ ਬਾਕੀ ਸਿੱਖ ਲਓ, ਮਾੜੀ ਗੱਲ ਨਹੀਂ, ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ, ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ। ਤੀਜੀ ਗੱਲ, ਇਤਿਹਾਸ, ਤਵਾਰੀਖ। ਇਤਿਹਾਸ ਲਿਖਿਆ ਨਾ ਬਾਬਾ ਲੱਖੀ ਸ਼ਾਹ ਵਣਜਾਰੇ ਦਾ, ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ, ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ। ਅੱਜ ਮੈਂ ਇਤਿਹਾਸ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਈ। ਇਹ ਸਾਂਝ ਪੀਂਢੀ ਹੈ, ਪੱਕੀ ਹੈ। ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸੀਏ ਵੀ ਕੌਣ ਹੈ ਜਿਹਨੇ ਸਿੱਖੀ ਦੇ ਲਈ ਖੋਪਰੀ ਲੁਹਾਈ? ਭਾਈ ਤਾਰੂ ਸਿੰਘ। ਕੌਣ ਹੈ ਜਿਹਨੇ ਸਿੱਖੀ ਲਈ ਬੰਦ ਬੰਦ ਕਟਵਾਇਆ? ਭਾਈ ਮਨੀ ਸਿੰਘ ਜੀ। ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ? ਭਾਈ ਮਤੀ ਦਾਸ। ਅਰਦਾਸ ਕਰਦੇ ਆ ਤੋ ਬੱਚਿਆਂ ਨੂੰ ਇਤਿਹਾਸ ਵੀ ਦੱਸੀਏ। ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਹੈ। ਇਤਿਹਾਸ ਭੁੱਲ ਜਾਣ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਨੇ, ਤੇ ਸਾਡਾ ਤੇ ਬੜਾ ਸ਼ਾਨਾ ਮੱਤਾ ਇਤਿਹਾਸ। ਤੋ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ ਆਪਾਂ ਸਾਰੇ ਜਣੇ। ਚੌਥੀ ਗੱਲ, ਜਿੱਥੇ ਵੀ ਰਹੀਏ ਇੱਕ ਪਰਿਵਾਰ ਵਾਂਗ ਰਹੀਏ, ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀਏ। ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਇਕੱਲਾ ਵਾਂ, ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਇਕੱਲਾ ਵਾਂ, ਨਹੀਂ, ਉਹਨੂੰ ਜਦੋਂ ਆਣ ਕੇ ਆਪਾਂ ਮਿਲੀਏ, ਧਰਵਾਸ ਦਈਏ ਜਾਂ ਮਦਦ ਕਰੀਏ, ਉਹਨੂੰ ਹੋਵੇ ਵੀ ਨਹੀਂ ਮੈਂ ਇਕੱਲਾ ਨਹੀਂ, ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਹੈ। ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀਏ, ਜੁੜੇ ਰਹੀਏ। ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ। ਖੱਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ ਹੋਵੇ। ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਿਸੈ ਗੰਢ। ਪਰ ਜੇ ਕੋਈ ਮੱਝਾਂ ਮੁੱਝਾਂ ਚਾਰਦਾ ਖੱਖੜੀ ਨੂੰ ਸੋਟੀ ਮਾਰ ਦਵੇ, ਉਹ ਪਾੜਦੀ ਹੈ, ਟੁੱਟਦੀ ਹੈ, ਤੇ ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ। ਜਿੰਨਾ ਚਿਰ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ, ਅਸੀਂ ਸੋਹਣੇ ਹਾਂ। ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਤੇ ਸਾਡੀ ਇੱਕ ਮੁੱਠਤਾ ਟੁੱਟਦੀ ਆ, ਅਸੀਂ ਰੇਜੇ ਰੇਜੇ ਹੁੰਨੇ ਆ, ਅਸੀਂ ਟੁਕੜੇ ਟੁਕੜੇ ਹੁੰਨੇ ਆ, ਫੇਰ ਜਿੱਧਰ ਦੀ ਹਵਾ ਉੱਧਰ ਹੀ ਤੁਰੇ ਫਿਰਦੇ। ਸਿੱਖ ਇਦਾਂ ਦਾ ਨਹੀਂ ਹੁੰਦਾ ਵੀ ਹਵਾ ਦੇ ਮੁਤਾਬਕ ਬਦਲ ਜਾਵੇ। ਸਿੱਖ ਦਾ ਇੱਕੋ ਹੀ ਧੜਾ ਹੈ, ਉਹ ਵਾ ਗੁਰੂ ਪੰਥ, ਉਹਦੇ ਵਿੱਚ ਹੀ ਰਹਿਣਾ। ਹਾਂ, ਨੀਤੀ ਮੁਤਾਬਕ ਚੱਲਣਾ ਹੈ, ਦੇਖਣਾ ਹੈ, ਪਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਆ। ਆਪਣੇ ਇਹਨਾਂ ਪਰਿਵਾਰਾਂ ਦੀ, ਇੱਥੇ ਰਹਿਣ ਵਾਲਾ ਆਪਣਾ ਭਾਈਚਾਰਾ, ਇਹਦੀ ਚੜ੍ਹਦੀ ਕਲਾ ਲੋਚਦਿਆਂ, ਪੰਥ ਦੀ ਚੜ੍ਹਦੀ ਕਲਾ ਲੋਚਦਿਆਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹਿਣਾ ਤੇ ਗੁਰੂ ਪੰਥ ਦਾ ਹਿੱਸਾ ਬਣਨਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਗੇ ਤੋਂ ਕੋਈ ਸਮਾਗਮ ਹੋਏਗਾ ਤੇ ਫੇਰ ਆਵਾਂਗੇ, ਆਪਾਂ ਮਿਲ ਕੇ ਰਹੀਏ ਅਤੇ ਹਮੇਸ਼ਾ ਹੀ ਗਰੀਬ ਲੋੜਵੰਦ ਕੋਈ ਸਾਡਾ ਜ਼ਰੂਰਤਮੰਦ ਭਰਾ ਹੋਵੇ ਆਪਣੇ ਇਲਾਕੇ 'ਚ ਵੀ, ਆਪਣਾ ਦਸਵੰਧ ਉੱਥੇ ਲਾਈਏ ਸਿੱਧਾ, ਉਹਦੀ ਮਦਦ ਕਰੀਏ ਆਪਾਂ। ਸਾਡਾ ਕੋਈ ਜ਼ਰੂਰਤਮੰਦ ਭਰਾ, ਉਹਦੀ ਧੀ ਦਾ ਵਿਆਹ ਹੋਵੇ ਤੇ ਆਪਣੀ ਧੀ ਸਮਝ ਕੇ, ਆਪਣਾ ਫਰਜ਼ ਸਮਝ ਕੇ ਆਪਾਂ ਉਹਦੀ ਮਦਦ ਕਰੀਏ। ਇਹੋ ਜਿਹੀਆਂ ਸਿੱਖਿਆਵਾਂ ਸਾਨੂੰ ਸਾਡੇ ਗੁਰੂ ਨੇ ਦਿੱਤੀਆਂ ਨੇ। ਇੱਥੋਂ ਦੇ ਪ੍ਰਬੰਧਕਾਂ ਦਾ, ਸਮੂਹ ਸੰਗਤ ਦਾ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।